ਆਪਣਾ ਵਿਦਿਆਲਾ ਸਕੂਲ ਆ, ਉਹਦੇ ਵਿੱਚ ਮੈਂ ਟੀਚਰ ਨਹੀਂ ਹੈਗਾ ਵੀਰੇ, ਤੁਹਾਨੂੰ ਪਤਾ ਮੇਰੇ ਮੈਂਬਰਾਂ ਨੂੰ ਜਿਹੜੇ ਪੰਜ ਨੇ, ਮੈਂ ਇੱਕ ਸਿਖਿਆਰਥੀ ਹਾਂ, ਮੈਂ ਵਿਦਿਆਲਾ ਨਹੀਂ ਚਲਾ ਸਕਦਾ। ਤੁਹਾਡੇ ਸਹਾਰੇ ਰਣਜੀਤ ਬਾਈ ਆ ਗਿਆ, ਤੂੰ ਆ ਗਿਆ, ਪੰਜ ਹੋ ਗਏ। ਤੇ ਬਾਕੀ ਕਹਿੰਦੇ ਜਿਹੜਾ ਪੰਜ ਲੈ ਗਿਆ, ਉਹ ਤਾਂ 100 ਤੱਕ ਵੀ ਲੈ ਜਾਂਦਾ। ਪਰ ਆਪਾਂ ਮਾਰਗ ਤੇ ਚੱਲਦੇ ਹਾਂ, ਉਸਤਤ ਕਰੇ ਸਾਰਾ ਜਹਾਨ। ਮਹਾਰਾਜ ਜੀ ਕਹਿੰਦੇ ਤੂੰ ਚੰਗਾ ਬਣ, ਚਾਰ ਭਾਈਆਂ ਨੂੰ ਚੰਗਾ ਕਹਿ, ਚੰਗੀ ਉਸਤਤ ਲੈ, ਤੂੰ ਐ ਨਾ ਕਹਿ ਵੀ ਮੈਂ ਪੈਸੇ ਵਾਲਾ ਬੜਾ ਬਣ ਗਿਆ, ਵੀ ਮੈਂ ਗਰੀਬ ਨੂੰ ਖਰੀਦ ਲਿਆ।
ਇਹ ਤਾਂ ਸਾਫ਼ ਗੱਲ ਹੈ, ਜੇ ਮਨ ਤੇਰਾ ਚੰਗਾ, ਜਿਵੇਂ ਕਹਿੰਦੇ ਮਨ ਚੰਗਾ ਤਾਂ ਕਟੋਰੇ ਮੇਂ ਗੰਗਾ, ਫਿਰ ਤਾਂ ਹਰਿਦੁਆਰ ਜਾਣ ਦੀ ਲੋੜ ਨਹੀਂ।
ਜਿਹੜੀ ਗੰਗਾ ਹੈ ਉਹ ਇਹ ਨਹੀਂ ਕਹਿੰਦੀ, ਗੰਗਾ, ਜਮਨਾ, ਗੋਦਾਵਰੀ, ਸਰਸਵਤੀ, ਸਮੁੰਦਰ ਇਹ ਨਹੀਂ ਕਹਿੰਦੇ ਵੀ ਪਾਪ ਕਰਕੇ ਆ ਕੇ ਨਹਾ ਲਾ। ਕਹਿੰਦੇ ਤੀਰਥ ਨਹਾਉਣਾ ਮਨ ਚ ਖੋਟੇ ਤਨ ਚੋਰ ਹੈ, ਉਹਨਾਂ ਨੂੰ ਨਹਲਾ। ਬੰਦਾ ਤਾਂ ਗੰਦਾ ਹੈ, ਇਹਦਾ ਰੋਮ ਰੋਮ ਗੰਦਾ ਹੈ। ਮਹਾਰਾਜ ਨੇ ਦੱਸਿਆ 7 ਕਰੋੜ ਰੋਮ ਆ ਸਰੀਰ ਦਾ, ਉਹ ਇੱਕ ਰੋਮ ਆ ਜਿਹੜਾ ਉਹ ਗੰਦਾ ਨਹੀਂ ਨਿਕਲਦਾ ਅੰਦਰੋਂ, ਗਰਮਾਇਸ਼, ਘਿਰਣਾ, ਉਹ ਬਦਬੂ ਆਉਂਦੀ ਆ ਉਹ ਰੋਮਾਂ ਚੋਂ। ਜਿਹੜੇ ਮਹਾਂਪੁਰਸ਼ ਹੁੰਦੇ ਨੇ, ਐ ਨਾ ਕਿਹੋ ਵੀ ਮੈਂ ਕਹਿਣਾ, ਮੈਂ ਤਾਂ ਉਹ ਲਾਈਨ ਦਾ ਇੱਕ ਸਿਖਿਆਰਥੀ ਆ ਵੀ ਪਤਾ ਮੰਜ਼ਿਲ ਲੱਗਦੀ ਆ। ਮੈਂ ਐ ਨਹੀਂ ਕਹਿੰਦਾ ਵੀ ਮੈਂ ਰੱਬ ਆ। ਆਪਾਂ ਨੂੰ ਗਿਆਨ ਦਿੱਤਾ ਬ੍ਰਹਮਾ ਦੀ ਕਿਰਪਾ ਨਾਲ ਬਾਬੇ ਨਾਨਕ, ਆਪਣੇ ਵੱਡੇ ਵਡੇਰਿਆਂ ਨੇ, ਆਪਣੇ ਖੂਨ ਨੇ, ਸਿੱਖੀ ਦੇ ਵਿੱਚ ਜੰਮਿਆ ਮੈਂ। 1970 ਦਾ ਜਨਮ ਆ ਤੇ ਉਹਦੇ ਵਿੱਚ ਗੁਰਮੁਖ ਸਿੰਘ ਲਿਖਿਆ ਹੋਇਆ। ਉਹਦੇ ਵਿੱਚ ਮੈਂ ਇਹ ਨਹੀਂ ਲਿਖਾਇਆ ਜੰਮ ਕੇ ਵੀ ਮੇਰਾ ਨਾਮ ਬਾਹਮਣ ਲਿਖ ਲਓ। ਉਹ ਮੇਰੇ ਧਰਮ ਨੇ ਮੈਨੂੰ ਦਿੱਤਾ, ਮੇਰੇ ਜਿਹੜੀ ਸਿੱਖੀ ਆ, ਮੇਰੇ ਗੁਰੂ ਨੇ ਦਿੱਤਾ, ਉਹਨੂੰ ਮੈਂ ਬਦਲ ਸਕਦਾ ਡੱਬਵਾਲੀ?
ਨਹੀਂ।
ਵਾਹ ਜੀ ਵਾਹ। ਇਸ ਕਰਕੇ ਆਪਾਂ ਨੇ ਦੁਨੀਆ ਨਾਲ ਲੜਨਾ ਨੀ ਗਾ, ਆਪਾਂ ਨੇ ਵਾਹਿਗੁਰੂ ਵਾਹਿਗੁਰੂ ਕਹਿ ਕੇ ਪ੍ਰਸ਼ਾਦਾ ਆ ਜਾਇਆ ਕਰਨਾ। ਆਪਾਂ ਨੂੰ ਮੰਦਰ ਦੇ ਵਿੱਚ ਕੁੱਤੇ ਦੀ ਜਗ੍ਹਾ ਮਿਲੀ ਹੋਈ ਆ। ਕਹਿਣ ਦਾ ਮਤਲਬ ਕੁੱਤਾ ਮਾਲਕ ਤੋਂ ਡਰਦਾ, ਆਪਾਂ ਇਹਨਾਂ ਤੋਂ ਡਰਦੇ ਹਾਂ, ਬਾਬੇ ਨਾਨਕ ਤੋਂ, ਆਪਣਿਆਂ ਤੋਂ। ਰਾਵਣ ਵਾਂਗੂ ਵੀ ਤੁਸੀਂ ਉਹ ਨਾ ਮਾਰ ਦਿਓ, ਹਨਾ। ਮੈਂ ਰਾਵਣ ਨੀ ਗਾ, ਰਾਵਣ ਮਾੜਾ ਨਹੀਂ ਸੀਗਾ, ਉਹਨੇ ਮਰਨਾ ਸੀ, ਉਹ ਤਾਂ ਮਾਤਾ ਜਨਾਨੀ ਚੱਕਦਾ ਸੀਗਾ। ਉਹ ਕੋਈ ਖਿਲਵਾੜ ਨਹੀਂ ਕਰਦਾ ਜਨਾਨੀ ਨਾਲ ਬਾਈ। ਜਿਹਨੇ ਬਰਮਾ ਤੇ ਰਾਵਣ ਪੜ੍ਹਿਆ, ਉਹ ਮੇਰਾ ਵੀਰ ਗੱਲ ਕਰ ਸਕਦਾ ਵੀ ਰਾਵਣ ਨੇ ਰਾਖਸ਼ੀ ਦੇ ਵਿੱਚ ਕੋਈ ਗਲਤ ਕੰਮ ਕਰਿਆ, ਉਹ ਦੇਵਤਿਆਂ ਵਾਲੇ ਕੰਮ ਕਰੇ ਨੇ ਉਹਨੇ। ਤੇ ਫਿਰ ਤੇਰਾ ਰਿਸ਼ੀਆਂ ਦਾ ਬੀਜ ਸੀ ਉਹ, ਮਾਂ ਰਾਖਸ਼ਣੀ ਸੀਗੀ। ਇਹ ਤਾਂ ਆਪਾਂ ਅਨੇਕਾਂ ਵਾਰੀ ਪਾਇਆ, ਕੋਈ ਜਾਤ ਨਹੀਂ ਸੀ ਉਹਨਾਂ ਦੀ। ਉਹ ਰੱਬ ਦੇ ਬਣਾਏ ਹੋਏ, ਜਿਵੇਂ ਹਰੀਜਨ ਕਹਿੰਦੇ ਨੇ ਆਪਾਂ ਨੂੰ, ਉਹ ਰੱਬ ਦੇ ਜੰਮੇ ਹੋਏ ਨੇ ਹਰੀਜਨ, ਹਰੀ ਦੇ ਜਨ, ਹਰੀ ਦਾ ਜੰਮਿਆ ਹੋਇਆ ਰੱਬ ਦਾ।
ਜੇ ਆਪਾਂ ਨੂੰ ਕੋਈ ਕਹਿੰਦਾ, ਆਪਾਂ ਤਾਂ ਹੈਗੇ ਹੀ ਰੱਬ ਦੇ ਆ। ਇਹ ਕੋਈ ਸ਼ੱਕ ਤਾਂ ਨਹੀਂ ਗੀ। ਪਹਿਲਾਂ ਗੁੱਸਾ ਲੱਗਦਾ ਸੀ, ਚਮਾਰ ਕਹਿੰਦੇ ਨੇ ਵੀ ਜੇ ਅਸੀਂ ਚਮਾਰ ਆ ਫਿਰ ਸਾਡਾ ਕੀ ਮਤਲਬ ਆ। ਹੁਣ ਮੈਂ ਲੰਗੜਾ ਏ, ਪਿੰਗਲਾ ਏ, ਉਹਦੇ ਵਿੱਚ ਦੁਨੀਆ ਦਾ ਤਾਂ ਕੋਈ ਦੋਸ਼ ਨਹੀਂ। ਤੇਰਾ ਕਹਿਣਾ ਮੇਰੇ ਕਰਮ ਨੇ ਰੱਬ ਦੇ, ਜਿਹੜੇ ਹੁਣ ਲਾਏ ਹੋਏ ਨੇ, ਪਿਛਲੇ ਨਹੀਂ, ਇਹ ਹੁਣ ਦੇ ਕਰਮ ਨੇ। ਫਿਰ ਆਪਾਂ ਗਾਹਾਂ ਵੱਢਾਂਗੇ ਕਿ ਮੇਰਾ ਪਿਛਲਾ ਵੱਢਿਆ ਗਲਤ ਆ। ਇਹ ਆ ਗੁਰਗਿਆਨ ਆਪਾਂ ਕਹਿੰਦੇ ਹੁੰਦੇ ਆ। ਆਪਣੇ ਕੋਲ ਇੰਨਾ ਕਾ ਵਿਦਵਾਨ ਨਹੀਂ ਹੈਗਾ, ਮੈਂ ਅਨਪੜ੍ਹ ਬੰਦਾ। ਰੱਬ ਦੇ ਸ਼ਾਖਾ ਦੇਖੀਆਂ ਨੇ, ਉਹਦੀਆਂ ਜੜ੍ਹਾਂ ਦੇਖੀਆਂ ਨੇ, ਉਹਦੀਆਂ ਟਾਹਣੀਆਂ, ਫੁੱਲ, ਤਣਾ ਨਾ। ਉਹ ਜਿਹੜਾ ਦਰਖਤ ਆਪਾਂ ਨੂੰ ਪੰਜ ਫਲ ਦਿੰਦਾ, ਪੰਜ ਮਤਲਬ ਪੁਆਇੰਟ ਦਿੰਦਾ ਬੰਦੇ ਨੂੰ ਜਿਉਣ ਵਾਸਤੇ। ਫਿਰ ਐਂਡ ਤੇ ਸੁੱਕ ਕੇ ਉਹ ਬੰਦੇ ਉੱਤੇ ਪੈਂਦਾ, ਬੰਦਾ ਜਲਦਾ।
ਠੀਕ ਹੈ।
ਕਿਉਂਕਿ ਦਰਖਤ ਵੀ ਮਿੱਟੀ ਬਣਿਆ ਹੁੰਦਾ ਸੁੱਕਿਆ, ਬੰਦਾ ਵੀ ਉਸ ਟਾਈਮ ਸੁੱਕਿਆ ਹੁੰਦਾ। ਕਹਿੰਦੇ ਨੇ ਹੁੰਦੇ, ਆਪਾਂ ਬਹੁਤੀ ਲੰਬੀ ਨਹੀਂ ਪਾਉਣੀ ਹੁਣ, ਕਾਫੀ ਲੰਬੀ ਹੋ ਗਈ। ਜ਼ਹਿਰ ਜ਼ਹਿਰ ਨੂੰ ਕੱਟਦੀ ਆ, ਅੰਮ੍ਰਿਤ ਜ਼ਹਿਰ ਨੂੰ ਕੱਟ ਦਿੰਦਾ, ਦੇਖ ਲਾ।